ਆਹ
ਆਹੋ, ਨਿੱਕੀ ਨਿੱਕੀ ਗੱਲ ਤੋਂ ਹੁਣ ਲੜੀ ਜਾਵਾਂਗੇ ਤੇ ਫਿਰ ਘਰ ਵਿੱਚ ਤਾਂ ਖਲਾਰੇ ਪਏ ਰਹਿਣਗੇ।
ਪਏ ਰਹਿੰਦੇ ਆ।
ਨਹੀਂ ਭਾਜੀ, ਤੁਸੀਂ ਇੱਕ ਤਰਫਾ ਤੇ ਗੱਲ ਸੁਣ ਲਈ ਹੈ, ਤੁਸੀਂ ਦੋ ਤਰਫਾ ਵੀ ਗੱਲ ਸੁਣ ਲੈਂਦੇ ਨਾ। ਮੈਂ ਤੇ ਕਦੇ ਤੁਹਾਨੂੰ ਵਾਧੂ ਕੁਛ ਕਿਹਾ ਹੀ ਨਹੀਂ ਹੈ। ਮੈਨੂੰ ਪਤਾ ਕਿ ਜੇਠਾਂ ਭਰਾਵਾਂ ਦੇ ਬਰੋਬਰ ਹੁੰਦਾ ਵਾ, ਤੇ ਮੈਂ ਇਹ ਗੱਲ ਗਲਤ ਨਹੀਂ ਆਂਦੀ ਕਿ ਸਾਬਾ ਜਾਂ ਦੇਰ ਵਾ ਜਾਂ ਕਿੱਦਾਂ ਵਾ ਫੋਨ ਕਰਦੀ ਹੈ। ਮੈਨੂੰ ਵੀ ਪਤਾ ਕਿ ਚਲੋ ਬੜਾ ਰਿਸ਼ਤੇ ਹੁੰਦੇ ਆ, ਇਹ ਨਹੀਂ ਹੁੰਦੇ, ਪਰ ਇਹ ਵੇਖੋ ਕਿ ਨਿੱਕੀ ਨਿੱਕੀ ਘਰ ਦੀ ਗੱਲ ਬੰਦਾ ਚੁਗਲੀ ਬਾਹਰ ਦੱਸਦਾ ਵਾ। ਕਿਹੜਾ ਮੈਂ ਕੀ ਕਰਤਾ ਸੀ ਇੱਥੇ ਜਿਹੜਾ ਉਹਨੂੰ ਫੋਨ ਲਾ ਕੇ ਤੇ ਉੱਥੇ ਬਾਹਰ ਦੱਸਣ ਦੇ ਚੇਚੀਆਂ ਗੱਲਾਂ? ਇੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ, ਕਦੇ ਮੈਂ ਵੀ ਤੁਹਾਡੇ ਨਾਲ ਕੋਈ ਵਾਧੂ ਗੱਲ ਕੀਤੀ ਹੈ?
ਪੰਮ ਬੱਸ ਕਰ, ਬੱਸ ਕਰ, ਉਹਨੇ ਵੀ ਕੋਈ ਚੁਗਲੀ ਨਹੀਂ ਲਾਈ ਧੀਏ। ਅਸੀਂ ਨਾ ਕਦੀ ਕਿਸੇ ਦੀ ਚੁਗਲੀ ਇੱਧਰ ਉੱਧਰ ਚੋਰੀ ਨਹੀਂ ਆਪਣੇ ਪਰਿਵਾਰ ਦੀ ਕੀਤੀ, ਜਿਹੜੀ ਗੱਲ ਹੁੰਦੀ ਸਾਹਮਣੇ ਕੀਤੀ ਹੈ। ਚੱਲ ਆਇਆ ਹੋਊਗਾ ਫੋਨ, ਉਹਨੇ ਚੁੱਕ ਲਿਆ, ਰਾਜੀ ਬਾਜੀ ਪੁੱਛੀ, ਰਾਜੀ ਬਾਜੀ ਪੁੱਛੀ, ਚੱਲ ਕਹਿ ਤਾ ਹੋਊਗਾ ਕਿ ਪੰਮ ਸਕੂਟਰੀ ਨੂੰ ਕਾਹਲੀ ਪਈ ਆ। ਇਹ ਤੇ ਮੰਮੀ ਗੱਲ ਇੰਨੀ ਕਹਿ ਦੀ, ਇਹਦੇ ਵਿੱਚ ਕੀ ਹਰਜ ਵਾ?
ਤੇ ਮੰਮੀ ਕਹਿਣ ਦਾ ਵੀ ਤਰੀਕਾ ਹੁੰਦਾ ਵਾ। ਨਹੀਂ ਚੀਜ਼ ਲੈ ਕੇ ਦੇਣੀ, ਤੁਸੀਂ ਸਿੱਧਾ ਮੈਨੂੰ ਕਹੋ ਕਿ ਆਹ ਚੀਜ਼ ਨਹੀਂ ਲੈ ਕੇ ਦੇਣੀ। ਇਹ ਥੋੜਾ ਵਾ ਪੁੱਤ ਅਸੀਂ ਜਦੋਂ ਦੇ ਆਏ ਆ ਏਦਾਂ ਵਾ ਸਾਬੇ, ਏਦਾਂ ਹੋਣ ਡਿਆ ਸਾਬੇ, ਓਦਾਂ ਹੋਣ ਡਿਆ ਵਾ। ਜਦੋਂ ਅਸੀਂ ਬਾਹਰ ਦੇਸੀ ਪਰਦੇਸੀ ਬੰਦੇ ਬੈਠੇ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਵਾ ਤਾਂ ਉਹਦਾ ਦਿਮਾਗ ਹੀ ਖਰਾਬ ਹੋਣਾ ਵਾ। ਤੁਸੀਂ ਨਹੀਂ ਚਾਹੁੰਦੇ ਕਿ ਉੱਥੇ ਉਹ ਕਮਾਈ ਕਰੇ ਕਿ ਜਾਂ ਘਰ ਆਣ ਕੇ ਬਹਿ ਜੇ?
ਚੱਲ ਪੰਮ,
ਅਸੀਂ ਤੇ ਚਾਹੁੰਦੇ ਕਮਾਈ ਕਰੇ, ਸਾਨੂੰ ਤਾਂ ਉਹਦਾ ਫਿਕਰ ਵਾ। ਤੂੰ ਹੀ ਕਾਹਲੀ ਪਈ ਆ, ਤੂੰ ਹੀ ਟੈਨਸ਼ਨ ਪਾਤੀ ਐ
ਹੁਣ ਨਾ ਏਦਾਂ
ਵੇਖਿਆ ਭਾਜੀ, ਮੇਰੀ ਗੱਲ ਸੁਣੋ ਭਾਜੀ, ਮੈਂ ਤੁਹਾਨੂੰ ਕਦੇ ਕੁੱਖ ਨਹੀਂ ਕਿਹਾ, ਨਾ ਦੀਦੀ ਹਟਦੀ ਹੈ ਤੇ ਨਾ ਮੰਮੀ ਹਟਦੀ ਹੈ।
ਕਾਹਲੀ ਪੈ ਪੈ ਕੇ। ਹਾਂ,
ਇਹ ਮੈਂ ਹੀ ਆ ਜਿਹੜਾ ਸਬਰ ਕਰਕੇ ਬੈਠੀ ਆ। ਕੱਲ ਮੈਂ ਲਿਆਈ, ਲੋਕੀ ਰੀਝਾਂ ਲਾਉਂਦੇ ਆਪਣੀ ਨਹੁੰ ਧੀ ਦੀਆਂ, ਇਹ ਆਉਂਦੇ ਆ ਸਾਰੇ ਚੁਗਲੀਆਂ ਨੂੰ ਡਹਿ ਪਏ ਤੁਰਨ।
ਕਿਹੜੀ ਚੀਜ਼ ਵਾ ਜਿਹੜੀ ਤੇਰੀ ਨਹੀਂ ਰੀਝ ਲਾਈ? ਕਿਹੜੀ ਚੀਜ਼ ਜਿਹੜੀ ਤੈਨੂੰ ਨਹੀਂ ਲੈ ਕੇ ਦਿੱਤੀ, ਉਹ ਦੱਸ ਮੈਨੂੰ।
ਚੱਲ ਮੰਮੀ ਚੁੱਪ ਕਰੋ ਤੁਸੀਂ। ਪੰਮ
ਮੰਮੀ ਸਾਰਾ ਮੈਨੂੰ ਪਤਾ ਵਾ।
ਦੋ ਦੋ ਮਹੀਨੇ ਇਹਨੂੰ ਚੌਂਕੇ ਨਹੀਂ ਚੜਾਇਆ ਕਿਤੇ।
ਆਹੋ, ਚੌਂਕੇ ਨਹੀਂ ਚਾੜੇ, ਇਹਦੇ ਨਾਲ ਚੰਗਾ ਤੁਸੀਂ ਮੈਨੂੰ ਚੌਂਕੇ ਕੇ ਫਾਹੇ ਚਾੜ ਦਿੰਦੇ, ਉਹ ਮੈਨੂੰ ਚੰਗਾ।
ਆਹ ਆਹ ਫਾਹੇ ਚਾੜ ਦਿੰਦੇ, ਤੈਨੂੰ ਹੀ ਫਾਹ ਲੱਗਦਾ।
ਪੰਮ ਤੂੰ ਆ ਕਿੱਦਾਂ ਦੀ ਗੱਲਾਂ ਕਰਨ ਡਈ? ਤੂੰ ਪੜ੍ਹੀ ਲਿਖੀ ਹੈਗੀ ਮੈਂ ਦੱਸ
ਭਾਜੀ ਸਾਰਾ ਕਸੂਰ ਤੁਹਾਨੂੰ ਮੇਰਾ ਹੀ ਦੀਦਾ ਵਾ।
ਲੱਗਦੀ ਆ, ਪੜ੍ਹੀ ਲਿਖੀ ਲੱਗਦੀ ਆ।
ਜੇ ਨਹੀਂ ਮੈਂ ਚੰਗੀ ਲੱਗਦੀ, ਕੋਈ ਗੱਲ ਨਹੀਂ, ਮੈਂ ਓਦਾਂ ਘਰ ਛੱਡ ਕੇ ਚੱਲ ਜਾਣੀ, ਤੂੰ ਆਊਗਾ ਤੇ ਵੇਖੀ ਜਾਊਗੀ।
ਉਹ ਨਹੀਂ, ਅਸੀਂ ਪੰਮ ਤੇਰਾ ਕਸੂਰ ਨਹੀਂ ਕੱਢਣ ਦੇ, ਅਸੀਂ ਇਹ ਕਹਿੰਦੇ ਰਲ ਮਿਲ ਕੇ ਰਹੋ ਦੋਵੇਂ ਜਾਣੀਆਂ, ਤੁਸੀਂ ਜ਼ਿਆਦਾ ਜੀ ਨਹੀਂ ਹੈਗੇ।
ਅਸੀਂ ਤੇ ਨਹੀਂ ਕਹਿੰਦੇ ਘਰ ਛੱਡ ਕੇ ਜਾ। ਆਹ
ਆ ਚਾਰ ਕੁ
ਤੇ ਇਹ ਗੱਲਾਂ ਤੁਸੀਂ ਮੰਮੀ ਨੂੰ ਸਮਝਾਇਆ ਕਰੋ, ਦੀਦੀ ਨੂੰ ਸਮਝਾਇਆ ਕਰੋ। ਦੀਦੀ ਆਪਣੇ ਵਾਰੀ ਸਾਰੀਆਂ ਗੱਲਾਂ ਕਰ ਲੈਂਦੀ ਆ, ਮੈਂ ਮਾੜੀ ਜਿਹੀ ਗੱਲ ਕਰਦੀ ਟੰਮਣੇ ਤੇ ਚੜ ਜਾਂਦੀ ਆ।
ਸਹੀ।
ਉਹ ਕਹਿੰਦੀ ਮੇਰਾ ਕਸੂਰ ਕੋਈ ਨਹੀਂ ਆ।
ਵਿਪਨ, ਗੱਲ ਇਹ ਕੀ ਆ ਕਿ ਇਹ ਬੋਲਦੀ ਬੜਾ ਵਾ ਜ਼ੋਰ ਚ, ਇਹਦੀ ਆਵਾਜ਼ ਹੀ
ਬਸ ਇਹੋ ਹੁਣ ਗੱਲ।
ਆਹ ਮੰਮੀ ਉਹ ਨਹੀਂ ਬੋਲਦੇ, ਹੋਰ ਤੇ ਕਿਸੇ ਦੇ ਮੂੰਹ 'ਚ ਜ਼ਬਾਨ ਹੀ ਹੈ ਨਹੀਂ, ਬਸ ਮੇਰੇ ਮੂੰਹ 'ਚ ਜ਼ਬਾਨ ਵਾ।
ਕਿਤੇ ਇੰਨੀ ਆ, ਇਹਦੀ ਆਵਾਜ਼ ਬੜੀ ਆ। ਅਸੀਂ ਇੰਨਾ ਨੀ ਉੱਚੀ ਬੋਲਦੇ ਜਿੰਨਾ ਤੂੰ ਬੋਲਦੀ ਆ।
ਕੋਈ ਅੰਦਰ ਬੋਲ ਲੈਂਦਾ, ਕੋਈ ਬਾਹਰ ਬੋਲ ਲੈਂਦਾ ਵਾ। ਮੈਂ ਮੀਸਣਾ ਪਾਣਾ ਨਹੀਂ ਮੇਰੇ ਵਿੱਚ, ਜਿਹੜੀ ਸਿੱਧੀ ਗੱਲ ਹੈ ਨਾ, ਸਿੱਧੀ ਮੇਰੀ ਜ਼ਬਾਨ ਤੇ ਆ।
ਇਹ ਵੱਡਾ ਪਨ ਨੀ ਗਾ ਜਿਹੜਾ ਤੂੰ ਐਡੀ ਉੱਚੀ ਉੱਚੀ ਬੋਲ ਕੇ ਰੌਲਾ ਪਾਉਣ ਡਈ।
ਚੱਲ ਪੰਮ,
ਆਹੀ ਗੱਲਾਂ ਤੁਸੀਂ ਕਰਨੀਆਂ ਵਾ। ਜੇ ਨਹੀਂ ਨਾ ਤੁਹਾਨੂੰ ਠੰਡ ਪੈਂਦੀ ਤੇ ਮੈਂ ਇੱਥੋਂ ਚੱਲ ਜਾਂਦੀ ਆ।
ਕੰਧਾਂ ਥਾਣੀ ਲੋਕ ਸੁਣ ਡਏ ਆ।
ਵੇਖ ਲਿਓ ਤੁਸੀਂ ਵਿਆਹ ਲਓ ਜਿੱਥੇ ਵਿਆਹੁਣਾ ਵਾ, ਮੈਂ ਜਾਂਦੀ ਆ। ਸਾਰਾ ਮੇਰਾ ਕਸੂਰ ਵਾ, ਮੈਂ ਨਿਕਲੂ ਤਾਂ ਸੌਖੇ ਹੋ ਜਾਓਗੇ।
ਤੇਰਾ ਉਤਰਾ ਜਾਣ ਨੂੰ ਜੀ ਕਰਦਾ ਹੋਣਾ। ਅਸੀਂ ਥੋੜਾ ਤੈਨੂੰ ਕੱਢਣੇ, ਅਸੀਂ ਕੱਢਣ ਵਾਸਤੇ ਥੋੜਾ ਲੱਖਾਂ ਪੈਸੇ ਲਾ ਕੇ ਵਿਆਹ ਕੇ ਲਿਆਂਦੀ ਏ।
ਹੱਦ ਹੋ ਗਈ ਏ ਵੇਲਾ। ਉਹ ਮੈਨੂੰ ਤੇ ਮੈਨੂੰ ਤੇ ਗੱਲ ਹੀ ਨਹੀਂ ਕਰਨ ਦੇਣ ਡਈ ਉਹ ਤੇ।
ਨਾ ਨਾ, ਇਹ ਨੀ ਕੂਣ ਦਿੰਦੀ ਭਰਾਵਾ, ਇਹ ਨੀ ਕਿਸੇ ਨੂੰ ਕੂਣ ਦਿੰਦੀ।
ਹੱਦ ਹੋ ਗਈ ਏ, ਏਦਾਂ ਥੋੜੀ ਚੱਲਦੇ ਘਰ ਬੰਦੋਬਸਤ।
ਇਹਨੂੰ ਉਹ ਵੀ ਥੋੜਾ ਜਿਹਾ ਦਬਕਾ ਰੱਖੂਗਾ ਤੇ ਇਹਨੇ ਟਾਈਮ ਪਾਸ ਕਰਨਾ। ਇਸ ਤਰ੍ਹਾਂ ਇਹ ਟਿਕਣ ਵਾਲੀ ਇਹੋ ਜਿਹੀ।
ਦਬਕਾ ਹੁਣ ਉਹ ਮਾਰੇ ਤੇ ਫਿਰ ਗੱਲ ਉਹ ਹੁਣ ਅਸੀਂ ਕਿਉਂ ਕੋਈ ਗੱਲ ਕਹਿ ਫਿਰ ਇਹਨੇ ਇੱਕ ਦੀਆਂ ਸੌ ਬਣਾ ਕੇ ਦੱਸਣੀਆਂ ਹੁਣ।
ਆਹੋ, ਸੌ ਬਣਾ ਕੇ ਦੱਸਾਂਗੇ।
ਮੰਮੀ ਉਹ ਜਾ ਕੇ ਵੇਖੋ, ਉਹਨਾਂ ਕਿਤੇ ਲੀੜੇ ਲਿਆ ਕੇ ਬੈਗ ਭਰ ਕੇ ਤੇ ਗਾਂਹ ਜਾ ਇੱਥੋਂ ਨਿਕਲ ਜੇ ਤੇ ਸਾਡਾ ਹੋਰ ਜਲੂਸ ਨਿਕਲ ਜੇ।
ਜਾਣਾ ਇਹਨੇ ਕਿਤੇ, ਤਮਾਸ਼ਾ ਹੀ ਲਾਉਣਾ ਘੜੀ, ਜਿਹੜਾ ਤਮਾਸ਼ਾ ਅੱਗੇ ਲਾਉਂਦੀ ਉਹ ਲਾਉਣਾ ਹੋਰੇ।
ਉਹੀ ਨਾ, ਉਹ ਹਾਲ ਨਹੀਂ ਵੈਸੇ ਇਹਨਾਂ ਨਾਲ।
ਹਾਂ।
ਦਸ ਵੀ ਤੂੰ ਦੋ ਜਾਣੀਆਂ, ਤੁਸੀਂ ਰਲ ਮਿਲ ਕੇ ਰਹੋ। ਹਾਂ, ਕਿੱਡਾ ਵੈਸੇ ਉਦਾਂ ਵੈਸੇ ਪੰਮ ਦਾ ਨਾ ਹਾਲ ਮਾ ਮਾੜਾ ਹੀ। ਉਹ ਮੈਨੂੰ ਤਾਂ ਗੱਲ ਹੀ ਨਹੀਂ ਕਰਨੀ ਨਾ ਮੇਰੀ ਸੁਣਦੀ ਗੱਲ ਇੱਕ ਵੀ। ਉਹ ਸਗੋਂ ਉਲਟਾ ਕਹਿਣ ਡਈ ਪੂਜਾ ਨੇ ਇਹੋ ਜਿਹੀ ਚੁਗਲੀਆਂ ਲਾਈਆਂ ਵਾ। ਕੋਈ ਹਾਲ ਨਹੀਂ ਇਹਦਾ ਵੀ। ਉੱਦਾਂ ਪੂਜਾ ਨਾ ਸੱਚ ਹੀ ਆਂਦੀ ਆ, ਕਿੱਦਾਂ ਬੋਲਣ ਡਈ ਵੈਸੇ ਪੰਮ। ਮੈਂ ਤੇ ਵੈਸੇ ਚੁੱਪ ਕੀਤਾ ਨਾ, ਉਹ ਭਰਾ ਉਹ ਤੇ ਬੋਲਣੋਂ ਹਟਣ ਨਹੀਂ ਡਈ। ਹੱਦ ਹੋ ਗਈ ਇਹਦੀ ਵੈਸੇ। ਅਸੀਂ ਤੇ ਕਿਹਾ ਚੱਲ ਪੜ੍ਹੀ ਲਿਖੀ ਆ, ਚੱਲ ਗੱਲ ਕਰਨ ਦੀ ਇਹਨੂੰ ਮਾਸਾ ਅਕਲ ਹੋਣੀ ਆ। ਉਹ ਇਹ ਤੇ ਭਰਾਵਾ ਇਹ ਤੇ ਬੰਦੇ ਨੂੰ ਗੱਲ ਹੀ ਨਹੀਂ ਕਰਨ ਦਿੰਦੀ ਅੱਗੋਂ ਤੇ। ਹੱਦ ਹੋ ਗਈ ਇਹਦੀ। ਪੜ੍ਹਿਆ ਲਿਖਿਆ ਬੰਦਾ ਉਹ ਹੁੰਦਾ ਜਿਹੜਾ ਰਲ ਮਿਲ ਕੇ ਰਹਿੰਦਾ ਘਰ 'ਚ।
ਇਹੋ ਜਿਹੀ ਪੜ੍ਹਾਈ ਕਰਨ ਨੂੰ ਕੀ ਥੋੜਿਆ ਵਾ ਜਿਹੜਾ ਬੰਦਾ ਅਹ, ਜੀਆਂ ਤੇ ਰਹਿ ਨਹੀਂ ਸਕੇ।
ਇਹਨਾਂ ਟੱਬਰ ਨੇ ਤਾਂ ਨਾ ਸ਼ਰਮ ਹੀ ਲਾਈ ਹੈ। ਇਹ ਤਾਂ ਪਤਾ ਨੀ ਕੀ ਦਿਮਾਗ 'ਚ ਵੜਿਆ ਵਾ। ਸਾਰਾ ਟੱਬਰ ਇੱਕੋ ਵਾਏ ਵਗ ਗਿਆ ਵਾ। ਏਦਾਂ ਨਹੀਂ ਓਦਾਂ ਕਰਨਾ, ਓਦਾਂ ਨਹੀਂ ਏਦਾਂ ਕਰਨਾ। ਹੋਰ ਤਰ੍ਹਾਂ ਕਿਸੇ ਦਾ ਕਸੂਰ ਕੱਢਣਾ ਨਹੀਂ ਹੁੰਦਾ, ਬਸ ਉਹਨਾਂ ਨੂੰ ਮੇਰਾ ਕਸੂਰ ਦੇਦਾ ਵਾ। ਜੇ ਮੈਂ ਨਿਕਲੂੰਗੀ ਨਾ ਇੱਥੋਂ ਤੇ ਫੇਰ ਠੰਡ ਪੈਣੀ ਹੈ ਇਹਨਾਂ ਨੂੰ। ਉਹ ਤੋਂ ਬਾਹਰ ਵਾਲਾ ਜਿਹੜਾ ਵਾ ਐਡਾ ਮੀਣਾ ਵਾ ਨਾ, ਜੇ ਮੈਨੂੰ ਫੋਨ ਕਰ ਹੀ ਲਿਆ ਨਾ, ਕਿਆ ਗੱਲ ਏਦਾਂ ਦੱਸ ਦੇ ਨਾ, ਕੋਈ ਗੱਲ ਹੀ ਨਹੀਂ ਹੈ। ਮੈਂ ਤਾਂ ਭਾਬੀ ਨੂੰ ਹਾਲ ਚਾਲ ਪੁੱਛਣ ਡਿਆ ਸੀ, ਉਹਦਾ ਰਾਜੀ ਬਾਜੀ ਨੂੰ ਕਰਨ ਡਿਆ ਸੀ। ਅੱਗੇ ਪਿੱਛੋਂ ਤੂੰ ਭਾਬੀ ਨੂੰ ਫੋਨ ਨਾ ਲਾਵੇ, ਹੁਣ ਤੂੰ ਰਾਜੀ ਬਾਜੀ ਕਰਨੀ ਭਾਬੀ ਦੇ ਨਾਲ। ਪਖੰਡ ਕਰਦੇ ਫਿਰਦੇ ਆ। ਇਹਨਾਂ ਨੂੰ ਠੰਡ ਤਾਂ ਹੀ ਪੈਣੀ ਜੇ ਮੈਂ ਇੱਥੋਂ ਚਲ ਗਈ ਤੇ ਇਹ ਇਕੱਲੇ ਰਹਿਣ ਗਿੱਜੇ ਨਾ ਤੇ ਕੋਈ ਗੱਲ ਨਹੀਂ, ਰਹੋ। ਮੇਰੇ ਕੋਲ ਤੁਹਾਡੀਆਂ ਇੰਨੀਆਂ ਸਹੀਆਂ ਨਹੀਂ ਜਾਂਦੀਆਂ। ਨਾਲੇ ਕਿਤੇ ਤੂੰ ਆਪਣੇ ਮਾਂ ਪਿਓ ਦੀ ਨਹੀਂ ਸਹੀ, ਤੁਹਾਡੀ ਮੈਂ ਕਿੱਥੋਂ ਸਹਿਣੀ ਆ? ਕਰਦੀ ਹੈ ਨਾ ਆਪਣੀ ਮਾਂ ਨੂੰ ਫੋਨ ਕਿ ਲੈ ਜਾ ਮੈਨੂੰ ਆਣ ਕੇ ਇੱਥੇ। ਜਿੱਦਾਂ ਦਾ ਤੂੰ ਲੱਭ ਕੇ ਤੇ ਤੇਰੀ ਧੀ ਔਖੀ ਹੋ ਗਈ, ਸੌਖੀ ਨਹੀਂ ਹੋਈ। ਮਰਦੇ ਵਿਚੋਲਾ ਉਹ ਤਾਂ ਕਹਿੰਦਾ ਨਹੀਂ ਏਦਾਂ ਨਹੀਂ ਓਦਾਂ ਕਰ ਲਾਂਗੇ, ਜਿੱਦਾਂ ਤੁਸੀਂ ਕਹੋਗੇ ਓਦਾਂ ਹੋ ਜੂਗੀ, ਤੁਹਾਡੀ ਕੁੜੀ ਰਾਜ ਕਰੂਗੀ। ਰਾਜ ਕਰਨ ਡਈ ਅੰਦਰ ਜਿੱਦਾਂ ਸ਼ਦੈਣ ਹੁੰਦੀ ਘਰ ਦੇ ਵਿੱਚ। ਸਭ ਨੂੰ ਫੋਨ ਕਰਦਾ ਕੋਈ ਫਾਇਦਾ ਨਹੀਂ ਹੈਗਾ। ਇਹ ਤਾਂ ਲੱਗਾ ਆਪਣੀ ਮਾਂ ਦੇ ਮਗਰ ਹੀ ਹੁਣ। ਇਹਨੇ ਤੇ ਇਹਨਾਂ ਦੀਆਂ ਮੰਨਣੀਆਂ ਵਾ। ਮੰਮੀ ਨੂੰ ਕਰਦੀ ਹੈ ਫੋਨ, ਮੰਮੀ ਲੈ ਜਾਓ ਆਣ ਕੇ। ਤੇ ਕੱਲ ਨੂੰ ਨਾ ਕਿਹੋ ਕਿ ਧੀਏ ਕੋਈ ਦੁੱਖ ਹੀ ਤੇ ਸਾਨੂੰ ਦੱਸ ਦਿੰਦੇ। ਜਦੋਂ ਮਰ ਮੁੱਕ ਗਈ ਮੈਂ ਫਿਰ ਠੰਡ ਪੈਣੀ ਇਹਨਾਂ ਨੂੰ। ਹੈਲੋ ਮੰਮੀ, ਮੰਮੀ ਮੈਨੂੰ ਆਣ ਕੇ ਲੈ ਜਾਓ, ਮੇਰਾ ਨੀ ਇੱਥੇ ਜੀ ਲੱਗਣ ਡਿਆ, ਜੀ ਲੱਗਣ ਡਿਆ। ਆਹ ਮੈਨੂੰ ਨੀ ਪਤਾ, ਮੈਨੂੰ ਹੁਣੇ ਆਓ, ਹੁਣੇ ਆਣ ਕੇ ਲੈ ਜਾਓ ਵੀ।
ਆ ਮੰਮੀ ਦਾ ਫੋਨ ਆਉਂਦਿਆ, ਕਰਾਈ ਗੱਲ। ਹੈਲੋ, ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਹਾਂਜੀ, ਹੋਰ ਕੀ ਹਾਲ ਚਾਲ? ਠੀਕ ਠਾਕ ਹੈ ਬਾਕੀ ਪਰਿਵਾਰ ਸਾਰਾ? ਹਾਂਜੀ, ਹੋਰ ਝੋਨਾ ਠੀਕ ਠਾਕ ਆ? ਮੀਂਹ ਤੋਂ ਬਚਿਆ? ਨਹੀਂ ਨਹੀਂ ਭੈਣ ਜੀ, ਉਸ ਤਰ੍ਹਾਂ ਡਈ ਇਹਦਾ ਨਾ ਜੀ ਨਹੀਂ ਲੱਗਣ ਦੇ ਤੇ ਤਦ ਅੱਜ ਡਈ ਉਹ ਇਸ ਤਰ੍ਹਾਂ ਮਨ ਜਿਹਾ ਭਰਨ। ਆਹ ਹੁਣ ਕਿੰਨੇ ਦਿਨ ਹੋ ਗਏ ਆ ਨਾ ਗੇੜਾ ਨਹੀਂ ਵੱਜਿਆ ਇਹਦਾ ਇੱਧਰ ਨੂੰ, ਤੇ ਤੁਸੀਂ ਵੀ ਨਹੀਂ ਆਏ। ਚਲੋ ਤੁਸੀਂ ਆਉਂਦੇ ਤੇ ਮਿਲ ਗਿਲ ਜਾਂਦੇ, ਤੁਹਾਡੇ ਚੋਂ ਵੀ ਨਹੀਂ ਕੋਈ ਆਇਆ। ਆਹ ਨਹੀਂ ਨਹੀਂ ਠੀਕ ਵਾ, ਬੜੀ ਵਧੀਆ ਵਾ, ਰੋਟੀ ਪਾਣੀ ਖਾਧਾ ਸਭ ਕੁਛ। ਬੈਠੀ ਬੈਠੀ ਦਾ ਇਹਦਾ ਜੀ ਨਹੀਂ ਲੱਗਾ ਹੋਣਾ ਤੇ ਇਹਨੇ ਫੋਨ ਲਾ ਲਿਆ ਤੁਹਾਨੂੰ। ਆਹ ਕੋਈ ਨਹੀਂ ਕੋਈ ਨਹੀਂ, ਠੀਕ ਵਾ। ਚਲੋ ਚੰਗਾ ਫਿਰ ਆਇਓ ਕਿਸੇ ਵੇਲੇ, ਹੈਂ, ਮਿਲ ਗਿਲ ਜਾਇਓ ਇਹਨੂੰ। ਆਹੋ ਜੇ ਦਿਹਾੜੀ ਰਹਿਣਾ ਵੀ ਹੋਊਗਾ ਤੇ ਕੋਈ ਨਹੀਂ ਤੁਹਾਡੇ ਨਾਲ ਚੱਲ ਜੂਗੀ ਤੇ ਫਿਰ ਜਾ ਕੇ ਅਸੀਂ ਲੈ ਆਵਾਂਗੇ ਆਵਾਂਗੇ ਤੇ। ਹਾਂਜੀ ਹਾਂਜੀ, ਚਲੋ ਠੀਕ ਹੈ, ਚੰਗਾ ਕੱਟ ਦਿਓ ਫੋਨ ਫਿਰ ਤੁਸੀਂ। ਹੈਂ, ਹਾਂ ਠੀਕ, ਚੰਗਾ, ਸਤਿ ਸ਼੍ਰੀ ਅਕਾਲ।
ਨਹੀਂ, ਮੈਂ ਆਪਣੀ ਮਾਂ ਨੂੰ ਫੋਨ ਲਾਇਆ ਸੀ ਤੇ ਤੁਹਾਨੂੰ ਗੱਲ ਕਰਨ ਦੀ ਕੀ ਲੋੜ ਸੀ? ਹੁਣ ਤੁਹਾਨੂੰ ਸਾਰੇ ਟੱਬਰ ਨੂੰ ਠੰਡ ਪੈ ਜਾਣੀ। ਹੁਣ ਤੇ ਮੈਂ ਚੱਲ ਚਲੀ ਨਾ ਘਰ ਦੇ ਵਿੱਚੋਂ।
ਏਦਾਂ ਘਰ ਛੱਡ ਕੇ ਜਾਂਦੀਆਂ ਹੁੰਦੀਆਂ ਵਾ ਹੈਂ?
ਤੁਸੀਂ ਵੀ ਮੇਰੀ ਜਾਨ ਦੁਖੀ ਕੀਤੀ ਐ, ਏਦਾਂ ਛੱਡ ਕੇ ਤੇ ਓਦਾਂ ਛੱਡ ਕੇ ਜਾਂਦੀਆਂ ਵਾ।
ਖਾਨ ਖਾਨਦਾਨਾਂ ਦੀ ਨੂੰਹਾਂ ਧੀਆਂ ਇਸ ਤਰ੍ਹਾਂ ਨਹੀਂ ਕਰਦੀਆਂ ਹੁੰਦੀਆਂ ਜਿੱਦਾਂ ਸ਼ਦੈਣੇ ਤੂੰ ਕਰਦੀ ਆ।
ਮੈਨੂੰ ਕਿਸੇ ਬੰਨੇ ਤੇ ਜੀਣ ਦੋ। ਤੁਸੀਂ ਸਾਰੇ ਖਾਨਦਾਨ ਦੇ ਹੋ ਨਾ, ਮੈਂ ਬਿਨਾਂ ਖਾਨਦਾਨ ਤੋਂ ਹੀ ਆ।
ਗੱਲ ਤੇ ਗੱਲ ਤੇਰੀ ਸਕੂਟਰੀ ਦੇ ਤੇ ਕੱਲ ਦੀ ਕੱਲ ਤੈਨੂੰ ਲਿਆ ਦੇਣੀ ਜਾ ਕੇ।
ਅੱਗ ਲੱਗੇ ਸਕੂਟਰੀ ਨੂੰ, ਮੈਨੂੰ ਨਹੀਂ ਚਾਹੀਦਾ ਕੁੱਖ ਵੀ।
ਆਹ ਏਦਾਂ ਨੀ ਖਿੱਚੀਦਾ ਹੁੰਦਾ।
ਮੈਂ ਬਸ ਆਪਣੇ ਮਾਂ ਪਿਓ ਕੋਲ ਜਾਣਾ ਵਾ।
ਮਾਂ ਪਿਓ ਕੋ ਕੀ ਕਰਨਾ? ਮਾਂ ਪਿਓ ਵਿਆਹ ਕੇ ਆਪਣਾ ਭਾਰਾ ਲਾ ਦਿੰਦਾ, ਮਾਂ ਪਿਓ ਨੇ ਤੈਨੂੰ ਕੀ ਕਰਨਾ?
ਅੱਜ ਤੱਕ ਕਦੇ ਮੇਰੀ ਮਾਂ ਨੇ ਕਿਤੇ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ।
ਤੇ ਇਹ ਮਾਂ ਪਿਓ ਨੂੰ ਨੀ ਦੁੱਖ ਦੇਈਦਾ ਹੁੰਦਾ, ਆਪਣੇ ਘਰ ਸੌ ਸਹਿਣੀਆਂ ਬਹਿਣੀਆਂ ਪੈਂਦੀਆਂ ਵਾ। ਅਜੇ ਤੇ ਕੋਈ ਗੱਲ ਹੀ ਨੀ, ਗੱਲ ਤੇ ਸਕੂਟਰੀ ਤੇ ਉਹ ਤੈਨੂੰ ਲਿਆ ਦੇਣੀ ਤੇ ਫੇਰ ਤੂੰ ਕਾਹਨੂੰ ਇਸ ਤਰ੍ਹਾਂ ਕਰਦੀ ਜਿੱਦ?
ਆਹ ਸਾਰੀਆਂ ਸਾੜੀਆਂ ਮੇਰੇ ਤੇ ਆ ਗਈਆਂ ਨਾ।
ਆਹ
ਕੋਈ ਗੱਲ ਨਹੀਂ, ਜੇ ਨਹੀਂ ਮੰਮੀ ਨੇ ਫੋਨ ਕੀਤਾ ਤੇ ਬਥੇਰਾ ਟਾਈਮ ਆ, ਮੈਂ ਚੱਲ ਜਾਂਦੀ ਕੋਈ ਨੀ।
ਇੱਧਰ ਮੇਰੀ ਗੱਲ ਸੁਣ, ਉਹ ਪਰਦੇਸਾਂ 'ਚ ਬੈਠਾ, ਉਹਨੂੰ ਸਤਾਈ ਦਾ ਨਹੀਂ ਹੁੰਦਾ। ਉਹ ਇੰਨਾ ਤੇਰੇ ਨਾਲ ਮੋਹ ਤੇ ਕਰਦਾ, ਉਹਨੇ ਉਦੋਂ ਵੀ ਤੈਨੂੰ ਕਹਿਤਾ ਕਿ ਚੱਲ ਪੈਸੇ ਤੈਨੂੰ ਮੈਂ ਪਾ ਦਿੰਦਾ। ਵਿਪਨ ਕਹਿਣ ਡਿਆ ਕਿ ਪੈਸੇ ਮੰਮੀ ਵੀਹ ਹਜ਼ਾਰ ਦਿੰਨੇ ਆ ਤੇ ਚੱਲ ਲੈ ਆਓ ਸਕੂਟਰੀ, ਤੇ ਫੇਰ ਕਾਹਦੀ ਲੜਾਈ? ਫਿਰ ਕੀ ਕੀ ਦੱਸੇਂਗੀ ਜਾ ਕੇ ਕਿ ਮੈਂ ਕਿਹੜੀ ਗੱਲੋਂ ਲੜ ਕੇ ਆਈ ਉੱਥੇ?
ਤੁਸੀਂ ਤੁਸੀਂ ਸਾਡਾ ਮੋਹ ਤੇ ਨਹੀਂ ਰਹਿਣ ਦੇਣਾ। ਕੀ ਪਤਾ ਕੀ ਕੀ ਲੂਤੀਆਂ ਲਾਉਣ ਡਈ ਉਹ ਮੈਡਮ ਜਿਹੜੀ ਉਧਰ, ਕਿੰਨੀ ਕੁ ਫਿੱਕ ਸਾਡੇ ਵਿੱਚ ਪਾਉਣ ਡਈ ਹੈ।
ਹਾਂ, ਰਹਿਣ ਨੀ ਦੇਣਾ। ਆਹੋ ਨਹੀਂ ਕੁਛ ਨੀ ਆਂਦੀ, ਨੀ ਏਦਾਂ ਨੀ ਕਹੀਦਾ, ਐਵੇਂ ਨਾ ਉਹਨੂੰ ਉੱਜਾਂ ਲਾਈ ਚੱਲ।
ਉਹ ਵੀ ਮੀਸਣਾ ਜਾਂ ਓਦਾਂ ਉਹਦੀ ਗੱਲ ਮੰਨਦਾ ਵਾ।
ਆਹ ਮੰਨਦਾ ਕਿੱਥੇ ਆ ਮੀਸਣਾ, ਉਹਨੂੰ ਕੀ ਆਂਦਾ ਈ ਮੀਸਣਾ ਮੀਸਣਾ ਕਰੀ ਜਾਨੀ ਆ।
ਸਾਰਾ ਮੈਨੂੰ ਪਤਾ ਵਾ, ਤੁਸੀਂ ਸਾਰੇ ਜਿਹੜੇ ਨਾ ਸਾਰੇ ਰਲੇ ਹੋ, ਤੁਹਾਨੂੰ ਮੈਂ ਹੀ ਮਾੜੀ ਲੱਗਣ ਡਈ ਆ।
ਆਹ ਰਹੀ ਫੋਨ ਦੀ ਗੱਲ, ਉਹ ਕਦੀ ਨੀ ਉਹ ਫੋਨ ਚੁੱਕੂਗੀ ਨੀ ਤੇਰੇ ਬੰਦੇ ਦਾ। ਤੇ ਰਹੀ ਮੇਰੀ ਗੱਲ, ਮੈਂ ਤੇ ਵੀ ਮੇਰਾ ਪੁੱਤ, ਮੈਂ ਤੇ ਗੱਲ ਕਰਨੀ ਫੋਨ ਦੇ ਵਿੱਚ।
ਕੋਈ ਨਹੀਂ, ਕਰੋ ਗੱਲਾਂ, ਚੁਗਲੀਆਂ ਕਰਨ ਦੀ ਲੋੜ ਨਹੀਂ ਹੈਗੀ।
ਆਹੋ
ਤੇ ਬਾਕੀ ਮੇਰੀ ਗੱਲ ਸੁਣ ਲਓ, ਜੇ ਤੁਸੀਂ ਚਾਹੁੰਦੇ ਆ ਨਾ ਕਿ ਮੈਂ ਇੱਥੇ ਰਵਾਂ ਆਪਣੇ ਘਰ ਦੇ ਵਿੱਚ, ਜੇ ਤੁਸੀਂ ਰੱਖਣਾ ਚਾਹੁੰਦੇ ਹੋ ਤੇ ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਰਹਿਣਾ ਵਾ, ਮੈਂ ਤੁਹਾਡੀ ਨਹੀਂ ਜੇ ਕਿਸੇ ਦੀ ਵੀ ਮੰਨਣੀ।
ਚੱਲ ਕੋਈ ਨੀ, ਮਰਜ਼ੀ ਆ ਨੀ ਤੂੰ ਮਰਜ਼ੀ ਕਰਕੇ ਨਾ ਗਲ 'ਚ ਹਾਰ ਪਵਾ ਲਈ, ਮਰਜ਼ੀ ਵੀ ਵੇਖ ਲਾਂਗੀ ਤੂੰ ਕਿਹੜੀ ਕਰਦੀ
ਨਾਲੇ ਪੁੱਤ ਮੈਂ ਗੱਲਾਂ ਮੰਨਦੀ, ਨਾਲ ਨਾਲ ਮਿਹਣੇ ਮਾਰੀ ਜਾਂਦੇ ਆ।
ਆ। ਆਹ ਮਿਹਣੇ ਮਾਰੀ ਜਾਂਦੀ, ਤੂੰ ਕੰਮ ਹੀ ਨੀ ਚੰਗੇ ਕਰਦੀ, ਕਾਹਲੀ ਪੈਣੀ ਤੈਨੂੰ।
ਉਹਨੂੰ ਸਮਝਾ ਦਿਓ ਦੀਦੀ ਨੂੰ ਵੱਡੀ ਨੂੰ ਕਿ ਮੈਨੂੰ ਬੁਲਾਉਣ ਦੀ ਕੋਈ ਲੋੜ ਨਹੀਂ ਹੈਗੀ, ਮੈਂ ਆਪਣੇ ਹਿਸਾਬ ਨਾਲ ਜਿਹੜਾ ਕੰਮ ਕਰਨਾ ਆਪਣੇ ਨਾਲ ਕਰ ਲਾਂ।
ਨਹੀਂ ਉਹਨੂੰ ਮੈਂ ਉਹਨੂੰ ਕਹਿ ਤਾ ਵਾ ਕਿ ਨਹੀਂ ਕਰਦੀ ਤੈਨੂੰ ਫੋਨ ਕਦੀ ਨੀ ਉਹ ਤੇਰੇ ਚੁੱਕੂਗੀ ਨੀ, ਕੋਈ ਗੱਲ ਨੀ ਤੈਨੂੰ ਮਾੜੀ ਚੰਗੀ ਉਹ ਕਰਦੀ। ਬਸ ਤੂੰ ਟਾਈਮ ਸਿਰ ਉੱਠਿਆ ਕਰ ਤੇ ਆਪਣਾ ਜਿਹੜਾ ਵੰਡਿਆ ਆਇਆ ਕੰਮ ਉਹ ਕਰ ਲਿਆ ਕਰ ਟਾਈਮ ਸਿਰ, ਜਿੰਨਾ ਤੇਥੋਂ ਹੁੰਦਾ ਓਨਾ ਕਰ ਲਿਆ ਕਰ। ਆ ਮੇਰੀ ਧੀ ਰੌਲਾ ਰੱਪਾ ਨਾ ਪਾਇਆ ਕਰ, ਚੰਗਾ? ਸਿਆਣੀ ਬਣ ਮੇਰੀ ਧੀ ਤੂੰ।
ਮਜ਼ਾ ਆ ਗਿਆ ਜੀ। ਜਦੋਂ ਹੱਥ ਜੋੜਦੇ ਆ ਨਾ ਦੋਵੇਂ ਨੌ ਸੱਸ ਮੇਰੇ ਗਾੜੀ, ਮੇਰੇ ਕਲੇਜੇ ਤੇ ਠੰਡ ਪੈ ਜਾਂਦੀ। ਹਲੇ ਤੇ ਸ਼ੁਰੂਆਤ ਹੀ ਆ, ਤੁਹਾਡੀ ਵਿੱਚ ਸਾਰੀ ਉਮਰ ਹੱਥ ਜੋੜਦਾ ਰਹਾਂਗੀ।
ਵੇਖ ਲਾ, ਉੱਤੋਂ ਸਾਢੇ ਅੱਠ ਵੱਜ ਗਏ ਆ ਸਵੇਰ ਦੇ, ਪਰ ਇਹਨੂੰ ਮਾਸਾ ਸ਼ਰਮ ਨਹੀਂ ਹੈਗੀ। ਕਿੱਦਾਂ ਰਮਾਨ ਨਾਲ ਘੋੜੇ ਵੇਚ ਕੇ ਸੁੱਤੀ ਆ। ਇਹਨੂੰ ਇਹ ਨਹੀਂ ਪਤਾ ਹੈਗਾ, ਚੱਲ ਹੋਰ ਨਹੀਂ ਕੁਛ, ਝਾੜੂ ਮੈਂ ਰੋਜ਼ ਲਾਉਂਦੀ ਆ ਤੇ ਝਾੜੂ ਹੀ ਲਾ ਲਿਆ ਕਰ ਬੰਦਾ ਆ ਕੇ। ਪਰ ਨਾ, ਉਹਨੂੰ ਹੈ ਹੀ ਨਹੀਂ ਇੰਨਾ। ਅਗਲੀ ਸਾਡੇ ਸਿਰ ਸਹਾਨ ਕਰਕੇ ਪੈ ਗਈ ਆ। ਇਹੋ ਜੇ ਕਿਤੇ ਮੇਰੀ ਥਾਂ ਤੇ ਕੋਈ ਹੋਰ ਹੁੰਦੀ ਨਾ, ਤੇ ਇਹਨੂੰ ਜੁੰਡਿਓਂ ਫੜ ਕੇ ਬਾਹਰ ਕੱਢਣਾ ਸੀ, ਜਿਹੜੇ ਹਿਸਾਬ ਨਾਲ ਇਹ ਆਕੜਦੀ ਫਿਰਦੀ ਆ। ਸਾਰੀਆਂ ਰੀਝਾਂ ਇਹਦੀਆਂ ਹੀ ਪੂਰੀਆਂ ਕਰੀ ਜਾਓ, ਬਾਕੀ ਦੇ ਘਰ ਦੇ ਜੀ ਹੈ ਹੀ ਸ਼ਦਾਈ ਆ ਨਾ। ਚੱਲ ਕੋਈ ਨਹੀਂ, ਨਹੀਂ ਕੰਮ ਕਰਨਾ ਤੇ ਨਾ ਕਰੇ। ਅੱਗੇ ਕਿਹੜਾ ਮੈਂ ਇਹਦੇ ਕੰਮ ਤੇ ਬੈਠੀ ਸੀ? ਪਹਿਲਾਂ ਵੀ ਤੇ ਸਾਰਾ ਕੰਮ ਮੈਂ ਆਪ ਹੀ ਕਰਦੀ ਹੁੰਦੀ ਸੀ। ਮੈਨੂੰ ਨਹੀਂ ਇਹਦਾ ਕੋਈ ਸੁੱਖ ਹੈਗਾ ਤੇ ਨਾ ਮੈਨੂੰ ਹੋਣਾ ਹੀ ਆ।
ਪੂਜਾ, ਥਾਂ ਹੁਣ ਡੈ ਪਈ ਤੇ ਪੰਮ ਕਿੱਥੇ ਗਈ ਅੱਜ? ਉੱਠੀ ਨਹੀਂ ਅਜੇ ਤੱਕ?
ਮੰਮੀ, ਜਾਣਾ ਉਹਨੇ ਕਿੱਥੇ ਆ?
ਹਾਂ।
ਪਤਾ ਤੇ ਹੈਗਾ ਤੁਹਾਨੂੰ, ਉਸ ਉਦੋਂ ਦੀ ਸੁੱਤੀ ਆ, ਉਹਨੇ ਤੇ ਕਿਤੇ ਇੱਕ ਵਾਰੀ ਵੀ ਉੱਠ ਕੇ ਨਹੀਂ ਵੇਖਿਆ ਹੈਗਾ। ਮੈਂ ਹੀ ਵੇਖ ਲਾਂ, ਕੋਈ ਕੰਮ ਹੀ ਕੋਈ ਕਰਦਾ ਬੰਦਾ ਲਾਗੋਂ। ਚੱਲ ਕੋਈ ਗੱਲ ਨਹੀਂ।
ਬਹੁਤੀ ਵੇਖ ਲਾ, ਕੱਲ ਤਕਾਲਾਂ ਦੀ ਸੁੱਤੀ ਆ।
ਤੇ ਮੰਮੀ, ਕੀ ਕਰ ਸਕਦੇ ਆ ਹੁਣ ਇੱਥੇ, ਤੁਸੀਂ ਦੱਸੋ ਮੈਨੂੰ ਪਹਿਲਾਂ।
ਘੜੀ ਲੰਮੇ ਪਈਏ ਰਾਤ ਨੂੰ ਤੇ ਅੰਤਰੇ ਪਾਸੇ ਪੀੜ ਕਰਨ ਡੈ ਪੈਂਦੇ ਮੋਢੇ ਹਨਾ, ਲੰਮੇ ਪਿਆ ਪਿਆ ਬੰਦਾ ਥੱਕ ਜਾਂਦਾ ਤੇ ਬੰਦਾ ਸਵੇਰੇ ਸੋਚਦਾ ਕਦੋਂ ਲੋ ਲੱਗੇ ਤੇ ਆਪਣਾ ਕੰਮ ਨਿਪਟਾਈਏ, ਸ਼ਾਇਦ ਧੁੱਪ ਚੜ੍ਹਨ ਤੋਂ ਗੇਤਾ ਗੇਤਾ।
ਮੰਮੀ, ਹੁਣ ਤੁਸੀਂ ਦੱਸੋ ਮੈਨੂੰ, ਇੱਥੇ ਕੋਈ ਕਰ ਥੋੜ੍ਹੀ ਸਕਦਾ। ਜੇ ਉਹਨੂੰ ਕਹੋ ਤੇ ਅਗਲੀ ਸਿਰ ਦੇ ਵਾਲਾਂ ਨੂੰ ਪੈਂਦੀ ਆ ਅੱਗੋਂ। ਇਹਦੇ ਨਾਲੋਂ ਚੰਗਾ ਵਾ ਵੀ ਬੰਦਾ ਨਾ ਇਹਨੂੰ ਕਹਿਣ ਤੋਂ ਬਿਨਾਂ ਹੀ ਆਪਣਾ ਕੰਮ ਆਪੇ ਕਰ ਲੇ।
ਹਾਏ
ਨਾਲੇ ਮੇਰੀ ਗੱਲ ਸੁਣੋ, ਅੱਗੇ ਕਿਹੜਾ ਮੈਂ ਇਹਦੇ ਕੰਮ ਤੇ ਬੈਠੀ ਸੀ? ਸਾਰਾ ਕੰਮ ਮੈਂ ਅੱਗੇ ਵੀ ਆਪ ਹੀ ਕਰਦੀ ਰਹੀ ਹਾਂ।
ਪੂਜਾ, ਕਿੱਦਾਂ ਚੱਲੂ ਕੰਮ ਇਸ ਤਰ੍ਹਾਂ ਹਨਾ?
ਮੈਨੂੰ ਇਹਦਾ ਕੋਈ ਸੁੱਖ ਨਹੀਂ ਹੈਗਾ।
ਸਾਡਾ ਘਰ ਤੇ ਔਂਤਰਾ ਤਾਂ ਮੈਨੂੰ ਤਾਂ ਏਦਾਂ ਲੱਗਦਾ ਤੇ ਖੇਰੂ ਖੇਰੂ ਹੋਈ ਜਾਂਦਾ।
ਇਹ ਹੋਰ ਕੀ ਆ ਮੰਮੀ, ਅਸੀਂ ਵੇਖ ਲਾ ਦੋ ਤਿੰਨ ਜੀ ਘਰ ਦੇ ਸੀ ਸਾਰੇ, ਕਿੰਨੇ ਅਸੀਂ ਚੈਨ ਦੇ ਨਾਲ ਰਹਿੰਦੇ ਹੁੰਦੇ ਸੀ, ਕਿਤੇ ਰੌਣਕ ਸਾਡੇ ਘਰ ਇੰਨੀ ਹੁੰਦੀ ਸੀ। ਇਹਨੇ ਤੇ ਸਾਡੀਆਂ ਖੁਸ਼ੀਆਂ ਹੀ ਖੋਹ ਲਈਆਂ ਵਾ।
ਨਾ ਮੈਂ ਡ-
ਜਿੱਦਣ ਦੀ ਆਈ ਆ ਨਾ, ਉਦਣ ਦਾ ਹੀ ਇਹਨੇ ਕਲੇਸ਼ ਪਾਇਆ ਵਾ। ਕਦੀ ਕੋਈ ਗੱਲ ਲੈ ਕੇ ਬਹਿ ਜਾਂਦੀ ਆ, ਕਦੀ ਕੋਈ ਗੱਲ ਲੈ ਕੇ ਬਹਿ ਜਾਂਦੀ ਆ। ਤੁਸੀਂ ਦੱਸੋ ਇੱਥੇ ਹੁਣ ਕੀ ਕਰਨਾ ਵਾ?
ਪੂਜਾ, ਦੱਸਣਾ ਕੀ ਆ, ਮੈਂ ਤੇ ਡਰਦੀ ਨਹੀਂ ਹੁੰਦੀ ਕਿਉਂਕਿ ਅੱਜ ਕੱਲ੍ਹ ਕੁੜੀਆਂ ਦੀ ਜ਼ਿਆਦਾ ਸੁਣਵਾਈ ਹੈ, ਮੁੰਡੇ ਵਾਲਿਆਂ ਦੀ ਤੇ ਕੋਈ ਸੁਣਦਾ ਹੀ ਨਹੀਂ ਹੈ। ਭਾਵੇਂ ਮੁੰਡੇ ਵਾਲਿਆਂ ਦੀ ਕੋਈ ਗਲਤੀ ਨਹੀਂ ਤਾਂ ਵੀ ਗਲਤੀ ਕੱਢ ਦਿੰਦੇ ਆ।
ਮੰਮੀ, ਹੈ ਉਹ ਗੱਲਾਂ ਦਾ ਤੇ ਡਰ ਆਉਂਦਾ ਵਾ, ਉਤੋਂ ਧਮਕੀਆਂ ਵੀ ਦੇਣ ਲੱਗ ਪੈਂਦੀ ਝੱਟ ਹੀ, ਮੈਂ ਮੰਮੀ ਨੂੰ ਫੋਨ ਕਰ ਦੂੰ, ਮੈਂ ਆਪਣੇ ਪਾਪੇ ਨੂੰ ਫੋਨ ਕਰ ਦੂੰ, ਮੈਂ ਇੱਦਾਂ ਕਰ ਦੂੰਗੀ।
ਆਹੋ ਉਹੀ ਨਾ। ਆਹੋ
ਦੱਸੋ ਅਸੀਂ ਇੱਥੇ ਹੁਣ ਕੀ ਕਰੀਏ?
ਹਾਂ
ਘੁੱਟ-ਘੁੱਟ ਕੇ ਥੋੜ੍ਹਾ ਰਹਿਣਾ ਵਾ। ਮੈਂ ਤੇ ਕਹਿੰਦੀ ਇਹਦੇ ਨਾਲੋਂ ਚੰਗਾ ਨਾ ਮਹੀਨਾ ਖੰਡ ਹੋਰ ਵੇਖ ਲਓ ਕੀ ਕਰਦੀ ਹੈ ਤੇ ਕੀ ਨਹੀਂ, ਤੇ ਮੁੜ ਕੇ ਆਪਣੇ ਆਪ ਰਵਾਰੇ ਨਾਲ ਗੱਲ ਕਰੋ ਭਲਾ ਉਹ ਕੀ ਆਂਦਾ ਵਾ। ਉਹਨੇ ਸਾਰਾ ਕੰਮ ਖਰਾਬ ਕੀਤਾ ਸਾਡਾ। ਉਦੋਂ ਤੇ ਉਹ ਵੀ ਕਹਿੰਦਾ ਸੀ ਨਾ ਕੁੜੀ ਵਰਗੀ ਤੇ ਤੁਹਾਨੂੰ ਕਿਤੇ ਕੁੜੀ ਲੱਭਣੀ ਨਹੀਂ ਹੈਗੀ, ਅੱਖਾਂ ਮੀਟ ਕੇ ਰਿਸ਼ਤਾ ਕਰ ਦਿਓ। ਉਹਨੇ ਸਾਡੀਆਂ ਪੱਕੀਆਂ ਹੀ ਅੱਖਾਂ ਮੀਟਣ ਨੂੰ ਫਿਰਨ ਡਈ ਆ।
ਕੀ ਕਰੇ ਇਸ ਤਰ੍ਹਾਂ ਕੰਮ ਚੱਲਣ, ਮੈਨੂੰ ਤਾਂ ਲੱਗਦਾ ਨਹੀਂ ਇਸ ਤਰ੍ਹਾਂ ਸਾਡਾ ਕੰਮ ਚੱਲਣਾ। ਹਰ ਇੱਕ ਗੱਲ 'ਚ ਨਵਾਈ ਜਾਂਦੀ। ਜੇ ਜੇ ਹੱਥੋਂ ਪੈਸੇ ਹੋ ਗਏ, ਜੇ ਅਸੀਂ ਪੈਸੇ ਲਾਉਣੇ ਤੇ ਸਕੂਟਰੀ ਵਿਪਨ ਨਹੀਂ ਨਾਲ ਲੈਣ ਜਾ ਸਕਦਾ, ਮੈਂ ਨਹੀਂ ਜਾ ਸਕਦੀ ਹਨ ਹੈਂ।
ਅਗਲੀ ਨੇ ਆਪਣਾ ਪਿਓ ਸੱਦਿਆ ਸੀ ਉੱਥੋਂ।
ਪਿਓ ਨੂੰ ਸੱਦ ਲਿਆ ਤੇ ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ ਹਨਾ। ਕੀ ਗੱਲ ਇੱਥੇ ਕੋਈ ਨਹੀਂ ਘਰ ਦੇ ਵਿੱਚ ਇੰਨੇ ਕੰਮ ਹੀ ਕਰਦੇ ਤੇ ਅਸੀਂ ਉੱਥੋਂ ਤੱਕ ਨਹੀਂ ਜਾ ਸਕਦੇ ਏਜੰਸੀ ਤੱਕ
ਤੇ ਹੋਰ ਕੀ ਹੈ, ਉਹੀ ਗੱਲ ਨਾ ਮੰਮੀ, ਜੇ ਕਿਤੇ ਬਾਈ ਚਾਂਸ ਬੰਦੇ ਦਾ ਕੋਈ ਪੈਸਾ ਧੇਲਾ ਹੀ ਥੁੜ ਜੇ ਤੇ ਕੁੜਮਾਂ ਸਾਹਮਣੇ ਕਿੰਨੀ ਬੇਇੱਜ਼ਤੀ ਹੁੰਦੀ ਆ।
ਹਨਾ। ਸੌ ਵਾਰ
ਪਰ ਇਹਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਹੈਗਾ। ਉਦੋਂ ਨਾ ਗਲਤੀ ਕੀਤੀ ਵੈਸੇ ਤੁਸੀਂ ਇਹਨੂੰ ਢਿੱਲ ਦਿੰਦੇ ਰਹੇ ਆ, ਨਹੀਂ ਕੋਈ ਗੱਲ ਨਹੀਂ ਪੂਜਾ ਨਿਆਣੀ ਸਿਆਣੀ ਆ, ਆਪੇ ਸਮਝ ਜੂਗੀ। ਲੱਗ ਗਿਆ ਨਾ ਪਤਾ? ਮੈਂ ਤੁਹਾਨੂੰ ਉਦੋਂ ਹੀ ਕਹਿੰਦੀ ਰਹੀ ਆ ਮੰਮੀ ਇੰਨਾ ਨਾ ਉਹਨੂੰ ਸਿਰ ਤੇ ਚੜਾਓ, ਪਰ ਚਲੋ ਕੀ ਕਰਨਾ ਹੁਣ ਫਿਰ।
ਚੱਲ ਕੋਈ ਨਹੀਂ ਹੁਣ।
ਆਹੋ, ਤੇ ਮੇਰੀ ਗੱਲ ਸੁਣੋ, ਮੈਨੂੰ ਨਾ ਕਿਤੇ ਕਹਿ ਦਿਓ ਵੀ ਉਹਨੂੰ ਠਾਲ ਦੇ ਜਾ ਕੇ। ਮੈਨੂੰ ਸੇ ਵਿਪਨ ਨੇ ਸਾਫ਼ ਮਨਾ ਕਰਤਾ ਵਾ।
ਨਹੀਂ ਨਹੀਂ, ਆ ਤੂੰ ਨਾ ਠਾਲਣ ਜਾਵੀਂ, ਕੋਈ ਨਹੀਂ ਮੈਂ ਠਾਲ ਲੈਣੀ ਜਰਾ ਕੁ ਨੂੰ। ਜੇ ਨਾ ਉੱਠ ਚਾਹ ਚੂ ਪੀ ਕੇ।
ਰਹਿਣ ਦੋ, ਮੈਂ ਤੇ ਕਹਿੰਦੀ ਤੁਸੀਂ ਵੀ ਨਾ ਕਹੋ ਕੁਛ, ਆਪੇ ਮਰਜ਼ੀ ਨਾਲ ਆਪਣੀ ਨਾਲ ਉੱਠ ਜੂਗੀ। ਮੰਮੀ, ਮੈਨੂੰ ਲੱਗਦਾ ਉੱਠ ਹੀ ਗਈ ਆ ਕਿ ਨਹੀਂ?
ਚਲ
ਹਾਏ ਹਾਏ, ਉਹ ਤੇ ਨੂਰ ਆਈ ਉਹ ਬਾਹਰ, ਮੇਰਾ ਤਾਂ ਧੜਾਕਾ ਹੀ ਨਿਕਲ ਗਿਆ ਈ।
ਨਹੀਂ ਪਈ ਕਿੱਥੇ ਉੱਠਣਾ ਵਾ? ਨਹੀਂ ਅਜੇ ਨਹੀਂ ਉੱਠਣਾ, ਐਡੀ ਛੇਤੀ ਕਿੱਥੇ ਉੱਠਣ ਵਾਲੀ ਉਹ, ਹਨਾ।
ਆਹੋ, ਚੱਲ ਕੋਈ ਨਹੀਂ, ਮੈਂ ਸਹਿ ਸਹਿਜੇ ਕਰ ਲੈਣਾ ਕੰਮ ਆਪੇ ਆਪੇ ਨੂਰ ਨੂੰ ਵੀ ਛੁੱਟੀ ਅੱਜ।
ਚੱਲ ਤੂੰ ਇਸ ਤਰ੍ਹਾਂ ਕਰ ਫਿਰ, ਤੂੰ ਨਾ ਛੁੱਟੀ ਆ ਆ ਚੱਲ ਫਿਰ ਤੂੰ ਲਾ ਲਾ ਝਾੜੂ, ਫਿਰ ਸੂਰਜ ਚੜ ਜਾਂਦਾ ਵਾ ਤੇ ਮੈਂ ਕਰਦੀ ਚਾਹ ਘੁੱਟ ਬਣਾਉਣੀ, ਫਿਰ ਤੂੰ ਵੀ ਪੀ ਲਈ ਝਾੜੂ ਲਾ।
ਆਹ ਹਾਂਜੀ। ਨਹੀਂ ਕੋਈ ਨਹੀਂ, ਤੁਸੀਂ ਬੈਠੋ, ਮੈਂ ਬਣਾ ਲੈਣੀ ਚਾਹ, ਕੋਈ ਗੱਲ ਨਹੀਂ ਆ।
ਕੋਈ ਨੀ, ਮੈਂ ਵਿਹਲੀ ਨੇ ਕੀ ਕਰਨਾ ਵਾ, ਤੇ ਪੁੱਤ ਸਿਰ ਤੇ ਜਰਾ ਲੀੜਾ ਲੈ ਲਿਆ ਕਰ, ਝਾੜੂ ਲਾਉਣ ਲੱਗਿਆ ਚੰਗਾ ਹੁੰਦਾ।
ਚੰਗਾ ਚੰਗਾ, ਕੋਈ ਨਹੀਂ ਮੰਮੀ, ਕੋਈ ਨਹੀਂ, ਲੈ ਲੈਣੀ ਮੈਂ। ਵੇਖਾਂ ਹੁਣ ਮੰਮੀ ਟੈਨਸ਼ਨ ਲੈਣ ਡਈ ਆ, ਤੇ ਜੇ ਇਹੋ ਗੱਲ ਕਿਤੇ ਇਹਨਾਂ ਨੇ ਪਹਿਲਾਂ ਸੋਚੀ ਹੁੰਦੀ ਤੇ ਕਿੰਨਾ ਵਧੀਆ ਹੋਣਾ ਸੀ। ਹੁਣ ਕਹਿਣ ਡਈ ਓ ਮੈਂ ਵੀ ਨਹੀਂ ਠਾਲਣਾ ਹੈਗਾ। ਹੁਣ ਕੀ ਫਾਇਦਾ, ਹੁਣ ਤੇ ਸਿਰ ਤੋਂ ਪਾਣੀ ਲੰਘ ਗਿਆ ਆ। ਹੁਣ ਤੇ ਅਗਲੀ ਇੰਨੀ ਸਿਰ ਤੇ ਚੜ੍ਹ ਗਈ ਆ ਵੀ ਕਿਤੇ ਕਿਸੇ ਦੀ ਸੁਣਦੀ ਗਿਣਦੀ ਨਹੀਂ ਹੈਗੀ। ਜੇ ਉਹ ਬਾਹਰ ਵਾਲਾ ਹੀ ਓ ਤੇ ਉਹ ਵੀ ਨਹੀਂ ਸਾਡੀ ਸਾਰ ਲੈਂਦਾ ਹੈਗਾ। ਉਹ ਵੀ ਕਹਿੰਦਾ ਨਹੀਂ ਕੋਈ ਗੱਲ ਨਹੀਂ, ਲਿਆਣ ਦਿਓ ਇਹਨੂੰ ਸਕੂਟਰੀ। ਇਹਨੂੰ ਸਕੂਟਰੀ ਲਿਆਣ ਕੇ ਦੇਤੀ ਇਹਨੇ ਤੇ ਸਾਨੂੰ ਤੇ ਉਹ ਗਲੀਆਂ ਦਾ ਪਤਾ ਵੀ ਨਹੀਂ ਹੈਗਾ ਜਿਹੜੀਆਂ ਗਲੀਆਂ ਇਹਨੇ ਲੰਘ ਛੱਡਣੀਆਂ ਵਾ। ਇਹਨੇ ਫਿਰਦੀ ਰਹਿਣਾ। ਮੈਂ ਤਾਂ ਕਹਿੰਦੀ ਇਹਨੂੰ ਸਕੂਟਰੀ ਨਾ ਹੀ ਮਿਲੇ ਤੇ ਚੰਗਾ ਹੀ ਓ। ਚੱਲ ਮੈਂ ਝਾੜੂ ਲਾ ਕੇ ਨਾ ਚਾਹ ਘੁੱਟ ਬਣਾ ਕੇ ਦੇ ਦਿੰਦੀ ਹਾਂ।
ਮੰਮਾ, ਤੁਸੀਂ ਛੁੱਟੀ ਵਾਲੇ ਦਿਨ ਵੀ ਝਾੜੂ ਲਾਈ ਜਾਣ ਡੇ ਜੇ। ਛੁੱਟੀ ਵਾਲੇ ਦਿਨ ਕੁਛ ਤੇ ਸਪੈਸ਼ਲ ਬਣਾਓ ਨਾ। ਜਾਓ, ਅੱਜ ਮੈਨੂੰ ਆਲੂ ਵਾਲੇ ਪਰਾਂਠੇ ਬਣਾ ਦਿਓ ਹਾਂ।
ਅੱਛਾ ਜੀ, ਆਲੂ ਵਾਲੇ ਪਰੌਂਠੇ ਤੇ ਬਣਾ ਦਿੰਨੇ ਆ, ਪਰ ਤੂੰ ਪਹਿਲਾਂ ਮੈਨੂੰ ਇਹ ਦੱਸ ਵੀ ਛੁੱਟੀ ਵਾਲੇ ਦਿਨ ਕੀ ਗੱਲ ਸਾਨੂੰ ਵੀ ਛੁੱਟੀ ਪੈ ਗਈ ਆ?
ਹਾਂਜੀ।
ਤੁਹਾਨੂੰ ਛੁੱਟੀ ਆ ਸਕੂਲ ਵਾਲਿਆਂ ਨੂੰ, ਸਾਨੂੰ ਕੋਈ ਛੁੱਟੀ ਨਹੀਂ ਆ, ਸਾਡਾ ਡੇਲੀ ਕੰਮ ਚੱਲਦਾ ਰੂਟੀਨ 'ਚ।
ਕੋਈ ਗੱਲ ਨਹੀਂ, ਬਣਾ ਦਿਓ ਹਾਂ ਤੁਸੀਂ।
ਚੱਲ ਕੋਈ ਨਹੀਂ, ਬਣਾ ਤਾਂ ਮੈਂ ਦਿੰਨੀ ਆ, ਪਰ ਪੁੱਤ ਮੈਨੂੰ ਨਾ ਕੰਮ ਬੜਾ ਆ। ਜੇ ਮੈਂ ਹੁਣ ਆਲੂ ਵਾਲੇ ਪਰੌਂਠਿਆਂ ਵੱਲ ਹੋ ਗਈ ਤੇ ਕਿੰਨਾ ਟਾਈਮ ਮੇਰਾ ਰਸੋਈ 'ਚ ਹੀ ਭੱਜ ਜਾਣਾ ਵਾ। ਉੱਤੋਂ ਵੇਖ ਧੁੱਪ ਸੂਰਜ ਵੇਖ ਕਿੱਥੇ ਆ ਗਿਆ ਵਾ, ਤੇ ਮੈਂ ਕਿੱਦਾਂ ਕਿਹੜਾ ਕੰਮ ਕਿੱਦਾਂ ਨਿਬੇੜੂੰਗੀ।
ਮੈਂ ਝਾੜੂ ਲਾ ਦਿੰਦੀ।
ਨਹੀਂ ਨਹੀਂ, ਤੂੰ ਨਹੀਂ ਝਾੜੂ ਲਾਉਣਾ, ਤੂੰ ਜਾ ਕੇ ਤੇ ਪੜ੍ਹ ਆਪਣਾ ਚੰਗਾ, ਪੇਪਰ ਸਿਰ ਤੇ ਆਏ ਆ ਹੁਣ, ਤੈਨੂੰ ਪਤਾ ਨਾ। ਨਾਲੇ ਮੇਰੀ ਧੀ ਨਾ ਕੰਮ ਵੱਲ ਧਿਆਨ ਦਿਆ ਕਰ, ਠੀਕ ਆ?
ਹਾਂਜੀ। ਠੀਕ ਆ।
ਆਹੋ, ਜਿੱਦਾਂ ਟਿਊਸ਼ਨ ਵਾਲੀ ਮੈਡਮ ਦੱਸਦੀ ਆ ਨਾ, ਉਹਦੀ ਗੱਲ ਨੂੰ ਉੱਦਾਂ ਹੀ ਧਿਆਨ ਨਾਲ ਸੁਣਨਾ ਵਾ ਤੇ ਧਿਆਨ ਨਾਲ ਪੜ੍ਹਨਾ ਆ, ਠੀਕ ਆ ਨਾ?
ਹਾਂਜੀ।
ਤੈਨੂੰ ਪਤਾ ਨਾ ਤੇਰੀ ਮੰਮਾ ਘਰ ਤੇ ਪੜ੍ਹਾ ਨਹੀਂ ਸਕਦੀ ਤੈਨੂੰ, ਮੇਰੇ ਕੋਲ ਤੇ ਇੰਨਾ ਟਾਈਮ ਹੀ ਨਹੀਂ ਹੁੰਦਾ। ਨਾਲੇ ਮੈਂ ਕਿਹੜਾ ਇੰਨਾ ਹੀ ਪੜ੍ਹੀ ਆ ਜਿਹੜਾ ਮੈਂ ਤੈਨੂੰ ਘਰੇ ਪੜ੍ਹਾ ਲੂੰਗੀ, ਤੇ ਉਹਦੇ ਸਿਰ ਤੇ ਹੀ ਉਹ ਹੁਣ ਸਾਰਾ ਕੰਮ। ਜਿੱਦਾਂ ਪਹਿਲਾਂ ਫਸਟ ਆਉਂਦੀ ਸੀ ਨਾ, ਮੈਨੂੰ ਉਹੀ ਰਿਵੀਜ਼ਨ ਫੇਰ ਚਾਹੀਦੀ ਆ, ਠੀਕ ਆ?
ਠੀਕ ਆ ਮੰਮਾ।
ਤੇ ਚੱਲ ਜਾ ਹੁਣ ਤੂੰ ਬਹਿ ਅੰਦਰ ਜਾ ਕੇ, ਜੇ ਕੋਈ ਕੰਮ ਹੈਗਾ ਤੇਰਾ ਕਰਨ ਵਾਲਾ ਤੇ ਉਹ ਕਰ ਲਾ, ਤੇ ਮੈਂ ਤੈਨੂੰ ਠਹਿਰ ਕੇ ਬਣਾ ਦਿੰਨੀ ਆਲੂ ਵਾਲੀ ਪਰੌਂਠੀ, ਚੰਗਾ?
ਠੀਕ ਆ।
ਜੇ ਉਹਨਾਂ ਚਿਰ ਜ਼ਿਆਦਾ ਭੁੱਖ ਲੱਗੀ ਹੈ ਨਾ, ਤੇ ਉਹ ਬੈੱਡ ਦੀ ਢੋਹ 'ਚ ਨਾ ਅੰਦਰ ਬਿਸਕਿਟ ਪਏ ਆ, ਉਹ ਖਾ ਲਾ ਤੇ ਦੁੱਧ ਲੈ ਲਾ ਅੰਦਰੋਂ ਨਾਲ ਗਲਾਸ।
ਠੀਕ।
ਨਿਆਣਿਆਂ ਨੂੰ ਆਪਣਾ ਹੀ ਹੁੰਦਾ ਈ ਓ ਵੀ ਸਾਨੂੰ ਪਹਿਲਾਂ ਪਰੌਂਠੀਆਂ ਲਾ ਕੇ ਦੇ ਦੇ, ਪਰ ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਵੀ ਘਰ ਵਿੱਚ ਕੀ ਵਾਪਰਨ ਡਿਆ ਆ। ਨਿਆਣੀ ਤੇ ਹੈਗੀ ਆ ਹਜੇ, ਇਹਨੂੰ ਦੱਸੀਏ ਵੀ ਤੇ ਕੀ ਦੱਸੀਏ। ਇੱਕ ਉਹ ਹੀ ਅੰਦਰ ਐਡੀ ਵੱਡੀ ਹੋਈ ਹੈ ਤੇ ਹਜੇ ਤੱਕ ਨਹੀਂ ਉਹਨੂੰ ਅਕਲ ਆਈ ਹੈਗੀ, ਹਜੇ ਤੱਕ ਕਿਤੇ ਉੱਠਣ ਦਾ ਉਹਨੂੰ ਪਤਾ ਹੀ ਕੋਈ ਨਹੀਂ।
ਲੱਗਾ ਮੇਰਾ ਵੀਰ?
ਹਾਂਜੀ ਭਾਈ, ਲੱਗੇ।
ਚੱਲ ਵਾਵਾ ਕੰਮ ਖਿੱਚਦਾ ਹੈ ਤੂੰ।
ਹਾਂਜੀ।
ਉਦਾਂ ਇੱਕ ਗੱਲ ਹੀ ਉਹ ਮੈਂ ਸੋਚਿਆ ਨਹੀਂ ਨਹੀਂ ਇੱਟ ਨਿਕਲੂਗੀ, ਇੱਟ ਦਾ ਤੇ ਵਾਹ ਵਾਰ ਮੈਂ ਵੇਖਿਆ ਚੱਕਾ ਲੱਗ ਗਿਆ ਹੈ।
ਹਾਂ ਹਾਂਜੀ, ਇਹ ਤੇ ਨਿਕਲ ਆਈ ਬਾਬਾ।
ਆਹੋ, ਚੱਲ ਵਧੀਆ ਹੋ ਗਿਆ।
ਹਾਂਜੀ।
ਤੇ ਗੱਲ ਸੁਣ ਮੇਰੀ ਮੇਰਾ ਵੀਰ।
ਹਾਂਜੀ।
ਉਹਨਾਂ ਟਰਾਲੀ ਵਾਲਿਆਂ ਨੂੰ ਕਿਹਾ ਮਿੱਟੀ ਪਾਉਣ ਲਈ ਇੱਥੇ।
ਠੀਕ ਜੀ।
ਤੇ ਇਦਾਂ ਕਰੀ, ਸਵੇਰ ਤੱਕ ਕੰਮ ਖਿੱਚ ਦੇ।
ਹਾਂਜੀ।
ਉਹਨਾਂ ਇੱਕ ਤੇ ਹੋਰ ਉਹ ਟਰਾਲੀਆਂ ਲੈ ਜਾਣ ਬਾਅਦ ਚ ਭਜਾ ਕੇ।
ਕੋਈ ਨਹੀਂ, ਠੀਕ। ਠੀਕ ਜੀ।
ਠੀਕ ਆ, ਤੇ ਮਿੱਟੀ ਪਾਉਣੀ ਆ ਸਵੇਰੇ ਇੱਥੇ ਮੇਰਾ ਵੀਰ। ਉਹ ਯਾਰ ਸਬਜ਼ੀ ਸੁਬਜ਼ੀ ਲਾਵਾਂਗੇ ਇੱਥੇ, ਤੈਨੂੰ ਪਤਾ ਸਿਆਲ ਵਿੱਚ ਬੜਾ ਬੜੀ ਮਹਿੰਗੀ ਸਬਜ਼ੀ ਆ।
ਠੀਕ ਜੀ। ਹਾਂਜੀ।
ਆਹੋ। ਤੇ
ਕੋਈ ਨਹੀਂ, ਮੈਂ ਸਵੇਰੇ ਖਿੱਚ ਦਾਂਗੇ ਤੇ ਅੱਜ ਥੋੜ੍ਹੀ ਪੈਸਿਆਂ ਦੀ ਲੋੜ ਹੀ, ਮਿਲ ਜਾਣਗੇ।
ਪੈਸੇ ਚਾਹੀਦੇ ਆ?
ਹਾਂਜੀ।
ਕਿੰਨੇ ਕੁ ਚਾਹੀਦੇ ਆ?
ਦੇ ਦਿਓ ਰੁਪਈਆ ਦੋ ਕੁ ਹਜ਼ਾਰ।
ਦੋ ਹਜ਼ਾਰ ਲੈਣਾ ਵਾ?
ਹਾਂਜੀ।
ਚੱਲ ਕੋਈ ਗੱਲ ਨਹੀਂ, ਏਦਾਂ ਕਰ ਤੂੰ ਸ਼ਾਮ ਨੂੰ ਮੇਰਾ ਵੀਰ ਲੈ ਜੀ, ਕੋਈ ਗੱਲ ਨਹੀਂ।
ਹਾਂਜੀ। ਠੀਕ ਜੀ।
ਠੀਕ ਆ, ਤੂੰ ਮਾਰ ਹਿੰਮਤ ਮੇਰਾ ਵੀਰ।
ਠੀਕ। ਠੀਕ ਜੀ।
ਤੇ ਖਿੱਚ ਦੇ ਕੰਮ ਨੂੰ ਮੇਰਾ ਭਰਾ। ਹੈਂ, ਮਿੱਟੀ ਪੈਣੀ ਚਾਹੀਦੀ ਉਹ ਗੱਲ ਇੱਥੇ।
ਚਲੋ ਠੀਕ। ਕੋਈ ਨਹੀਂ, ਪਾ ਦਾਂਗੇ।
ਆਹੋ, ਚੱਲ ਠੀਕ ਹੈ, ਤੂੰ ਕਰ ਹੈਂ।
ਹਾਂਜੀ। ਲੱਗਦਾ ਭਾਜੀ ਹੁਣੀ ਹਾਂ ਤੇ ਕਰ ਗਏ ਆ, ਪਰ ਪੈਸੇ ਮਿਲਦੇ ਨਹੀਂ। ਲੱਗਦਾ ਇਹਨਾਂ ਦੇ ਘਰ 'ਚ ਜਨਾਨੀਆਂ ਦੀ ਚੱਲਦੀ ਆ। ਜਿਹੜੀ ਨਿੱਕੀ ਨੂੰਹ ਲਿਆਂਦੀ, ਲੱਗਦਾ ਉਹਨੇ ਹਨੇਰੀ ਲਿਆਂਦੀ ਪਈ ਇਹਨਾਂ ਦੀ।